ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ।
ਵੇਦ ਨੇ ਹਿੰਦੂ ਮਤ ਨਾਲ ਸੰਬੰਧਿਤ ਚਾਰ ਵੇਦ, ਰਿਗ ਵੇਦ, ਸਾਮ ਵੇਦ, ਯਜੁਰ ਵੇਦ ਤੇ ਅਥਰਵਣ ਵੇਦ। ਇਦਾਂ ਹੀ ਕਤੇਬ ਨੇ ਜਿਹੜੇ ਇਸਲਾਮੀ ਮਤ ਨਾਲ ਸੰਬੰਧਿਤ ਨੇ, ਜਾਂ ਇੰਜ ਕਹਿ ਲਾਂ ਪੱਛਮ ਮਤ ਨਾਲ ਸੰਬੰਧਿਤ ਨੇ, ਤੌਰੇਤ, ਅੰਜੀਲ, ਜ਼ਬੂਰ ਤੇ ਕੁਰਾਨ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਸ ਪਾਵਨ ਸ਼ਬਦ ਦੇ ਅੰਦਰ ਵੇਦ ਕਤੇਬ ਇਫਤਰਾ, ਇਫਤਰਾ ਦਾ ਅਰਥ ਹੁੰਦਾ ਹੈ ਵੀ ਜੋ ਗੱਲ ਹੈ ਉਸ ਤੋਂ ਵਧਾ ਕੇ ਦੱਸਣੀ, ਜਾਂ ਜੋ ਗੱਲ ਹੈ ਉਸ ਅਸਲੀਅਤ ਨੂੰ ਛੁਪਾ ਲੈਣਾ ਤੇ ਕੁਝ ਆਪਣੇ ਕੋਲੋਂ ਹੀ ਗੱਲਾਂ ਕਰ ਲੈਣੀਆਂ। ਬਾਬਾ ਕਬੀਰ ਜੀ ਕਹਿੰਦੇ ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ। ਭਾਵ ਇਹ ਸ਼ਬਦ ਦੀ ਉਥਾਨਕਾ ਬਾਰੇ ਦੱਸਿਆ ਜਾਂਦਾ ਹੈ ਕਿ ਜਦੋਂ ਪੰਡਤ ਤੇ ਕਾਜ਼ੀ ਆਪਸ ਵਿੱਚ ਬਹਿਸ ਕਰ ਰਹੇ ਨੇ ਨਾ ਵੀ ਮੇਰੇ ਧਾਰਮਿਕ ਗ੍ਰੰਥ ਤੇਰੇ ਨਾਲੋਂ ਜ਼ਿਆਦਾ ਵੱਡੇ ਨੇ, ਜਾਂ ਦੂਜਾ ਕਹਿ ਰਿਹਾ ਵੀ ਮੇਰਾ ਧਾਰਮਿਕ ਗ੍ਰੰਥ ਤੁਹਾਡੇ ਨਾਲੋਂ ਜ਼ਿਆਦਾ ਵੱਡਾ ਹੈ, ਸਤਿਗੁਰ ਪਾਤਸ਼ਾਹ ਮਹਾਰਾਜ ਜੀ ਸਮਝਾ ਰਹੇ ਨੇ ਵੇਦ ਕਤੇਬ ਇਫਤਰਾ ਭਾਈ, ਆਪਣੇ ਕੋਲੋਂ ਬਣਾਈਆਂ ਹੋਈਆਂ ਗੱਲਾਂ ਦੇ ਨਾਲ, ਵੇਦਾਂ ਕਿਤਾਬਾਂ ਦੀਆਂ ਗੱਲਾਂ ਵਧਾ ਚੜਾ ਕੇ ਦੱਸਣ ਦੇ ਨਾਲ ਦਿਲ ਦਾ ਸਹਿਮ ਨਹੀਂ ਦੂਰ ਹੁੰਦਾ। ਤੁਸੀਂ ਦੇਖੋ ਨਾ, ਅੱਜ ਵੀ ਇਹ ਗੱਲਾਂ ਉਦੋਂ ਵੀ ਉਨੀਆਂ ਹੀ ਪ੍ਰਬਲ ਸਨ ਤੇ ਅੱਜ ਵੀ ਨੇ। ਅੱਜ ਵੀ ਜ਼ੋਰ ਲੱਗਾ ਹੋਇਆ ਹੈ ਹਰ ਇੱਕ ਮਨੁੱਖ ਦਾ ਇਸ ਗੱਲ ਨੂੰ ਸਾਬਤ ਕਰਨ ਦੇ ਲਈ ਕਿ ਸਾਡੇ ਧਾਰਮਿਕ ਗ੍ਰੰਥ ਜੀ ਇਹ ਪਹਿਲਾਂ ਹੀ ਗੱਲਾਂ ਦੱਸ ਗਏ ਨੇ, ਸਾਡੇ ਧਾਰਮਿਕ ਗ੍ਰੰਥ ਇਹ ਗੱਲਾਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਦੱਸ ਗਏ। ਜੋ ਅੱਜ ਵਿਗਿਆਨ ਤਰੱਕੀ ਕਰ ਰਹੀ ਹੈ, ਅੱਜ ਵਿਗਿਆਨ ਦੀ ਨਵੀਂ ਖੋਜ ਹੈ, ਇਹ ਗੱਲਾਂ ਪਹਿਲਾਂ ਤੋਂ ਦੱਸੀਆਂ ਆ ਰਹੀਆਂ ਨੇ, ਪਰ ਕਿਸੇ ਨੇ ਖੋਜਣ ਦਾ ਯਤਨ ਨਹੀਂ ਕੀਤਾ। ਇਹਦਾ ਭਾਵ ਕੇਵਲ ਇੰਨਾ ਹੁੰਦਾ ਹੈ ਗੱਲਾਂ ਕਰਨ ਦਾ ਕਿ ਅਸੀਂ ਆਪਣੇ ਧਾਰਮਿਕ ਗ੍ਰੰਥ ਨੂੰ ਉੱਚਾ ਦੱਸਣ ਦਾ ਯਤਨ ਕਰਦੇ ਹਾਂ, ਪਰ ਸਤਿਗੁਰੂ ਪਾਤਸ਼ਾਹ ਇੱਥੇ ਸਮਝਾ ਰਹੇ ਨੇ ਕਿ ਵਧਾ ਚੜਾ ਕੇ ਗੱਲਾਂ ਦੱਸਣ ਦੇ ਨਾਲ ਪਰ ਤੁਹਾਡੇ ਦਿਲ ਦਾ ਸਹਿਮ ਤਾਂ ਨਹੀਂ ਨਾ ਦੂਰ ਹੋਣਾ। ਇਹ ਗੱਲ ਕਹਿ ਲੈਣੀ ਕਿ ਧਾਰਮਿਕ ਗ੍ਰੰਥ ਵੱਡਾ ਹੈ, ਜਾਂ ਦੂਜਾ ਕਹੇ ਮੇਰਾ ਧਾਰਮਿਕ ਗ੍ਰੰਥ ਵੱਡਾ ਹੈ, ਸਤਿਗੁਰ ਕਹਿੰਦੇ ਇਹ ਗੱਲਾਂ ਕਰਨ ਦੇ ਨਾਲ ਕਿ ਤੁਹਾਡੇ ਦਿਲ ਦਾ ਸਹਿਮ ਦੂਰ ਹੋ ਜਾਏਗਾ? ਨਹੀਂ ਹੋਏਗਾ। ਸਤਿਗੁਰ ਪਾਤਸ਼ਾਹ ਜੀ ਸਮਝਾ ਰਹੇ ਨੇ ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ। ਸਤਿਗੁਰੂ ਜੀ ਅੱਗੇ ਕੀ ਕਹਿ ਰਹੇ ਨੇ, ਆਓ ਸਰਵਣ ਕਰੀਏ।
ਟੁਕ ਦਮ ਕਰਾਰੀ ਜਾਉ ਕਰੋ, ਹਾਜ਼ਰ ਹਜੂਰ ਖੁਦਾਏ।
ਸਤਿਗੁਰੂ ਕਹਿੰਦੇ ਟੁਕ ਦਮ, ਰਤਾ ਮਾਤਰ ਵੀ ਜੇਕਰ ਤੂੰ ਪਰਮਾਤਮਾ ਦੇ ਨਾਮ ਨੂੰ ਇਕਾਗਰ ਚਿੱਤ ਹੋ ਕਰਕੇ ਸਿਮਰ ਲਏ, ਰਤਾ ਮਾਤਰ ਵੀ, ਤੇ ਹੋਏਗਾ ਕੀ? ਹਾਜ਼ਰ ਹਜ਼ੂਰ ਖੁਦਾਏ, ਤੈਨੂੰ ਪਰਮਾਤਮਾ ਜਿਹੜਾ ਹੈ ਨਾ ਹਰ ਥਾਂ ਮੌਜੂਦ ਦਿਸੇਗਾ, ਹਾਜ਼ਰ ਦਿਸੇਗਾ। ਤੇਰਾ ਦਿਲ ਦਾ ਸਹਿਮ ਜਾ ਇਸ ਕਰਕੇ ਨਹੀਂ ਰਿਹਾ ਕਿਉਂਕਿ ਤੂੰ ਫਾਲਤੂ ਦੀਆਂ ਬਹਿਸਾਂ ਦੇ ਵਿੱਚ ਪਿਆ ਹੋਇਆ ਹੈ, ਤੂੰ ਵਾਦ ਵਿਵਾਦ ਦੇ ਵਿੱਚ ਪਿਆ ਹੋਇਆ ਹੈ। ਤੇਰੇ ਦਿਲ ਦਾ ਵਹਿਮ ਜੇਕਰ ਜਾਂ ਸਹਿਮ ਕਿਸੇ ਨੇ ਦੂਰ ਕਰਨਾ ਹੈ ਤੇ ਸਤਿਗੁਰ ਕਹਿੰਦੇ ਉਹ ਹੈ ਪਰਮਾਤਮਾ ਦਾ ਨਾਮ। ਜੇਕਰ ਇਕਾਗਰ ਚਿੱਤ ਹੋ ਕਰਕੇ ਟੁਕ ਦਮ ਰਤਾ ਮਾਤਰ ਵੀ ਇਕਾਗਰ ਚਿੱਤ ਹੋ ਕਰਕੇ ਤੂੰ ਪਰਮਾਤਮਾ ਦੇ ਨਾਮ ਨੂੰ ਸਿਮਰ ਲਏ, ਤੇ ਤੈਨੂੰ ਪਰਮਾਤਮਾ ਹਾਜ਼ਰ ਹਜ਼ੂਰ ਮਿਲੇਗਾ ਔਰ ਤੇਰੇ ਦਿਲ ਦਾ ਸਹਿਮ ਦੂਰ ਹੋ ਜਾਏਗਾ। ਅੱਜ ਵੀ ਸਾਧ ਸੰਗਤ ਉਹੀ ਵਿਸ਼ਾ ਹੈ, ਉਹੀ ਸੰਦਰਭ ਨੇ, ਉਹੀ ਸਮਾਜ ਦੇ ਅੰਦਰ ਲੋਕ ਪਰੇਸ਼ਾਨ ਨੇ, ਸਹਿਮੇ ਨੇ, ਤੌਖਲੇ ਨੇ, ਡਿਪਰੈਸ਼ਨ ਦੇ ਵਿੱਚ ਨੇ, ਚਿੰਤਾ ਦੇ ਵਿੱਚ ਨੇ। ਕਿਉਂ? ਕਿਉਂਕਿ ਇਕਾਗਰਤਾ ਦੇ ਨਾਲ ਪਰਮਾਤਮਾ ਦਾ ਨਾਮ ਸਿਮਰਨ ਨਹੀਂ ਕਰ ਰਹੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਦੋਂ ਅਰਬ ਵੱਲ ਗਏ ਪ੍ਰਚਾਰ ਦੇ ਉੱਤੇ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਪੁੱਛਣ ਦੀ ਬਜਾਏ ਕਿ ਪਰਮਾਤਮਾ ਕਿੰਨਾ ਕੁ ਵੱਡਾ ਹੈ, ਧਰਮ ਕਿੰਨਾ ਕੁ ਵੱਡਾ ਹੁੰਦਾ ਹੈ, ਨਾਮ ਕਿੰਨਾ ਕੁ ਵੱਡਾ ਹੁੰਦਾ ਹੈ, ਸਿਮਰਨ ਦੀ ਵਡਿਆਈ ਕਿੰਨੀ ਕੁ ਹੈ, ਰੱਬ ਨੂੰ ਚੇਤੇ ਕਰਨ ਦੀ ਵਡਿਆਈ ਕਿੰਨੀ ਕੁ ਹੈ, ਇਹ ਪੁੱਛਣ ਦੀ ਬਜਾਏ ਧਾਰਮਿਕ ਲੋਕਾਂ ਨੇ ਪੁੱਛਿਆ ਕਿ ਪੁੱਛਣ ਖੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਆਪਣੇ ਧਰਮ ਨੂੰ, ਆਪਣੇ ਕਬੀਲੇ ਨੂੰ, ਆਪਣੀ ਸੰਪਰਦਾ ਨੂੰ ਵੱਡਾ ਦਰਸਾਉਣ ਦੇ ਲਈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਪੁੱਛਿਆ ਕੀ ਜਾ ਰਿਹਾ ਹੈ? ਰੂਹਾਨੀ ਜੋਤ ਦੇ ਕੋਲੋਂ ਪੁੱਛਿਆ ਕੀ ਜਾ ਰਿਹਾ ਹੈ? ਨਾ ਸਿਮਰਨ ਦੀ ਵਡਿਆਈ ਪੁੱਛ ਰਹੇ ਨੇ, ਨਾ ਪ੍ਰਮਾਤਮਾ ਦੇ ਬਾਰੇ, ਅੱਲਾ ਦੇ ਬਾਰੇ ਪੁੱਛ ਰਹੇ ਨੇ। ਜੇ ਪੁੱਛਿਆ ਜਾ ਰਿਹਾ ਤੇ ਕੀ ਵੀ ਦੱਸੋ ਸਾਡੀ ਸੰਪਰਦਾ ਵੱਡੀ ਹੈ ਕਿ ਤੁਹਾਡੀ ਸੰਪਰਦਾ ਵੱਡੀ ਹੈ? ਦੱਸੋ ਸਾਡਾ ਧਰਮ ਵੱਡਾ ਹੈ ਕਿ ਤੁਹਾਡਾ ਮਜ਼ਹਬ ਵੱਡਾ ਹੈ? ਹਿੰਦੂ ਵੱਡਾ ਹੈ ਕਿ ਮੁਸਲਮਾਨ ਵੱਡਾ ਹੈ? ਇੱਕ ਸ਼ਬਦ ਹੋਰ ਨਾਲ ਜੋੜਦੇ ਹਾਂ, ਸਿੱਖ ਵੱਡਾ ਹੈ, ਹਿੰਦੂ ਵੱਡਾ ਹੈ, ਮੁਸਲਮਾਨ ਵੱਡਾ ਹੈ, ਈਸਾਈ ਵੱਡਾ ਹੈ, ਜੈਨੀ ਵੱਡਾ ਹੈ, ਕੌਣ ਵੱਡਾ ਹੈ? ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕੀ ਆਖਿਆ? ਬਾਬਾ ਆਖੇ ਹਾਜ਼ੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜੇਕਰ ਸ਼ੁਭ ਅਮਲ ਨਹੀਂ, ਸ਼ੁਭ ਕਰਮ ਨਹੀਂ, ਸਤਿਗੁਰ ਕਹਿੰਦੇ ਦੋਨੋਂ ਰੋਵੋਗੇ। ਅੱਜ ਵੀ ਇਹ ਗੱਲ ਢੁਕਦੀ ਹੈ ਇਸ ਗੱਲਾਂ ਦੇ ਉੱਤੇ ਬਹਿਸ ਕਰਨ ਦੇ ਨਾਲੋਂ ਕਿ ਕਿਹੜੀ ਚੀਜ਼ ਜ਼ਿਆਦਾ ਵੱਡੀ ਹੈ, ਕਿਹੜਾ ਗ੍ਰੰਥ ਜ਼ਿਆਦਾ ਵੱਡਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਤੂੰ ਆਪਣੇ ਅਮਲਾਂ ਵੱਲ ਧਿਆਨ ਦੇ, ਕਿਉਂਕਿ ਅਮਲਾਂ ਦਾ ਲੇਖਾ ਹੋਣਾ ਹੋਰ ਕਿਸੇ ਦਾ ਨਹੀਂ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਟੁਕ ਦਮ ਕਰਾਰੀ ਜੋ ਕਰੋ। ਕਰਾਰੀ ਦਾ ਅਰਥ ਹੈ ਇਕਾਗਰਤਾ ਦੇ ਨਾਲ। ਜੇਕਰ ਇਕਾਗਰਤਾ ਦੇ ਨਾਲ ਪ੍ਰਮਾਤਮਾ ਦਾ ਨਾਮ ਸਿਮਰਨ ਰਤਾ ਮਾਤਰ ਵੀ ਕੀਤਾ ਜਾਏ ਤੇ ਪ੍ਰਮਾਤਮਾ ਹਾਜ਼ਰ ਹਜ਼ੂਰ ਦਿਸੇਗਾ ਜੀ।